ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੁਸੀਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। WhatsApp ਦਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ, 8557905009 ਤੇ ਤੁਸੀਂ ਮੈਸੇਜ ਕਰ ਸਕਦੇ ਹੋਗੇ। ਜਦ ਤੁਹਾਡਾ ਆਰਡਰ ਫਾਈਨਲ ਹੁੰਦਾ, ਫਿਰ ਕਾਲ ਕਰਿਆ ਕਰੋ ਪਲੀਜ਼, ਡਾਇਰੈਕਟ ਕਾਲ ਕੋਈ ਵੀ ਨਾ ਕਰਿਆ ਕਰੋ ਜੀ, ਤੇ ਕਿਉਂਕਿ ਫੇਕ ਕਾਲਸ ਬਹੁਤ ਆਉਂਦੀਆਂ ਨੇਗੀਆਂ ਤੇ ਬਹੁਤ ਵਾਰ ਭੁਲੇਖਾ ਵੀ ਲੱਗ ਜਾਂਦਾ ਹਨਾ, ਹੁੰਦੀ ਉਹ ਲੇਡੀਜ਼ ਦੀ ਕਾਲ ਹੈਗੀ ਜਾਂ ਮੈਸੇਜ ਹੁੰਦਾ ਹੈਗਾ, ਤਾਂ ਕਰਕੇ ਕਈ ਵਾਰ ਬਹੁਤ ਭੁਲੇਖਾ ਲੱਗ ਜਾਂਦਾ ਵੀ ਕੋਈ ਫੇਕ ਕਾਲ ਹੁੰਦੀ ਹੈਗੀ। ਤਾਂ ਕਰਕੇ ਪਲੀਜ਼ ਤੁਸੀਂ ਪਹਿਲਾਂ ਆਪਣਾ ਮਤਲਬ ਸੂਟ ਕੋਈ ਵੀ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਰਖਵਾ ਸਕਦੇ ਹੋ, ਬਾਅਦ 'ਚੋਂ ਤੁਸੀਂ ਕਾਲ ਤੇ ਜ਼ਰੂਰ ਗੱਲ ਕਰ ਸਕਦੇ ਹੋਗੇ। ਤੇ ਅੱਜ ਵਾਲੇ ਸੂਟ ਆਪਾਂ ਫੇਰ ਤੁਹਾਡੇ ਲਈ ਪ੍ਰਿੰਟ ਲੈ ਕੇ ਆਏਂਗੇ, ਨਿਊ ਸਟਾਕ ਹੈਗਾ, ਵਿਦ ਆਪਾਂ ਪ੍ਰਾਈਸ ਮੈਂਸ਼ਨ ਕਰਾਂਗੇ। ਤੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਜਲਦੀ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਦੇ ਸਕਦੇ ਹੋ, ਕਿਉਂਕਿ ਬਹੁਤ ਲਿਮਟਿਡ ਸਟਾਕ ਹੁੰਦਾ ਹੈਗਾ, ਇਹ ਛੇਤੀ ਹੀ ਨਿਕਲ ਜਾਂਦਾ। ਇਹ ਸਾਰੇ ਔਨ ਆਰਡਰ ਸੂਟ ਹੁੰਦੇ ਨੇਗੇ, ਸਿਰਫ ਇੱਕ ਜਾਂ ਦੋ ਸੂਟ ਬਚਦਾ ਹੁੰਦਾ ਪਿੱਛੇ। ਇਹ ਸਾਰੇ ਲਵਲੀਨ ਦੇ ਪ੍ਰਿੰਟ ਨੇ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਇਹਦੇ ਵਿੱਚ ਹੈਗੇ ਸੀਗੇ ਹੋਰ ਕਲਰ ਤੇ ਉਹ ਸੇਲ ਹੋ ਗਏ, ਆਪਾਂ ਤੋਂ ਵੀਡੀਓ ਨਹੀਂ ਬਣੀ ਹੈਗੀ ਤਾਂ ਕਰਕੇ। ਇਹ ਕਾਟਨ ਬੇਸ ਹੈ ਜੀ, ਕਾਟਨ ਦਾ ਸੂਟ ਹੈਗਾ। ਇਹਨਾਂ ਨਾਲ ਕੋਈ ਵੀ ਦੁਪੱਟਾ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਲਗਵਾ ਸਕਦੇ ਹੋ। ਜਿਹੜਾ ਕੱਪੜਾ ਹੋਊਗਾ ਆਪਣਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੋਊਗਾ, ਫਾਈਨ ਹੋਊਗਾ ਬਿਲਕੁਲ ਵੀ। ਕੋਈ ਵੀ ਤੁਹਾਨੂੰ ਗਲਤ ਚੀਜ਼ ਨਹੀਂ ਲਗਾ ਕੇ ਦੇ ਕੇ ਦਵਾਂਗੇ ਕੋਈ ਵੀ ਤੁਹਾਨੂੰ। ਜੇ ਤੁਹਾਡੀ ਪੇਮੈਂਟ ਆਉਂਦੀ ਹੈ, ਬਿਲਕੁਲ ਸਾਡੇ ਕੋਲੇ ਸੇਫ ਹੈਗੀ। ਜੇ ਆਪਣੇ ਕੋਲ ਕੋਈ ਵੀ ਚੀਜ਼ ਨਹੀਂ ਅਵੇਲੇਬਲ ਹੁੰਦੀ ਹੈਗੀ ਤਾਂ ਤੁਹਾਡੀ ਪੇਮੈਂਟ ਅਸੀਂ ਵਾਪਸ ਕਰਾਂਗੇ, ਠੀਕ ਹੈ ਜੀ। ਤੇ ਇਹ ਵਾਲਾ ਪ੍ਰਿੰਟ ਜੇ ਲੈਣਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰ ਸਕਦੇ ਹੋਗੇ। ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਨੀਚੇ ਦੁਪੱਟਾ ਲਿਖ ਕੇ ਭੇਜ ਸਕਦੇ ਹੋ ਵੀ ਇਹਦਾ ਦੁਪੱਟਾ ਤੁਸੀਂ ਲਗਾਓ, ਕੋਟੇ ਦਾ, ਮਲਬਰੀ ਦਾ, ਮਸਲੀਨ ਦਾ, ਕੋਈ ਵੀ ਤੁਹਾਨੂੰ ਪਸੰਦ ਹੈ ਉਹਦਾ ਭੇਜ ਸਕਦੇ ਹੋਗੇ। ਇਹ ਆਪਣੇ ਕੋਲੇ ਹੈਗਾ ਜੀ ਸੂਟ ਲਵਲੀਨ ਦਾ। ਇਹਦੇ ਆਪਾਂ ਦੋ ਸੂਟ ਤਾਂ ਕਰੇ ਨੇ ਕਿਉਂਕਿ ਆਪਾਂ ਇਹਦੇ ਨਾਲ ਪਲੇਨ ਬਾਟਮ ਲਗਾਵਾਂਗੇ, ਬਾਟਮ ਨਹੀਂ ਹੈਗੇ। ਇਹ ਤੇ ਵੀ ਇਦਾਂ ਹੀ ਟੈਗ ਲੱਗਿਆ ਹੋਇਆ ਸੀਗਾ ਤੇ ਇਹ ਤੇ ਵੀ ਲਵਲੀਨ ਦੇ ਪ੍ਰਿੰਟ ਨੇਗੇ। ਕੋਈ ਵੀ ਜਿੱਦਾਂ ਮਰਜ਼ੀ ਤੁਸੀਂ ਵਾਸ਼ ਕਰੋ, ਕੋਈ ਕੱਪੜਾ ਖਰਾਬ ਨਹੀਂ ਹੁੰਦਾ। ਇਹਦੇ ਨਾਲ ਆਪਾਂ ਪਲੇਨ ਬਾਟਮ ਲਗਾਵਾਂਗੇ। ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋਗੇ ਤਾਂ ਵੀ ਲੈ ਸਕਦੇ ਹੋਗੇ, ਤੇ ਨਹੀਂ ਆਪਾਂ ਇਹ ਤੇ ਪਲੇਨ ਬਾਟਮ ਲਗਾ ਕੇ ਬਾਟਮ ਵਗੈਰਾ ਤੇ ਵਰਕ ਵਗੈਰਾ ਕਰ ਦਾਂਗੇ, ਬਾਜੂ ਤੇ ਕਰ ਦਾਂਗੇ, ਕੋਈ ਵਧੀਆ ਕੁੜਤਾ ਸਟਾਈਲ 'ਚ ਸੂਟ ਬਣਾ ਦਾਂਗੇ। ਇਹਦੀ ਹਜੇ ਬਾਟਮ ਨਹੀਂ ਆਈ ਹੈਗੀ। ਜੇ ਤੁਸੀਂ ਆਲ ਓਵਰ ਵੀ ਲੈਣਾਗਾ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚੋਂ ਹੀ ਆਪਾਂ ਦੋ ਪੀਸ ਕੀਤੇ ਹੋਏ ਨੇ ਇੱਕ ਸੂਟ ਚੋਂ।
ਤੇ then next suit ਹੈਗਾ ਜੀ ਇਹ ਵਾਲਾ, ਚਿਕਨ ਦੀ ਸਲਵਾਰ ਨਾਲ, ਬਹੁਤ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ ਹੈਗਾ। ਇਹ ਵੀ ਲਵਲੀਨ ਦਾ ਹੀ ਹੈਗਾ। ਜਿੱਦਾਂ ਆਪਾਂ ਇਹਦੀ ਚਿਕਨ ਨਾਲ ਬਾਟਮ ਲਗਾਈ ਆ, ਉਦਾਂ ਹੀ ਆਪਾਂ ਉਹਦੇ ਦੋ ਪੀਸ ਕਰੇ ਸੀਗੇ ਪਲੇਨ ਬਾਟਮ ਨਾਲ। ਸਾਰਾ ਬ੍ਰਾਂਡ ਦਾ ਕੱਪੜਾ ਹੋਊਗਾ, ਵਿਦਆਊਟ ਬ੍ਰਾਂਡ ਆਪਾਂ ਕੋਈ ਕੱਪੜਾ ਸੇਲ ਨਹੀਂ ਕਰਦੇ। ਕੱਲ ਨੂੰ ਤੁਸੀਂ ਲਾਂਭਾ ਦੇਈ ਚੱਲੋ, ਉਹ 'ਚ ਕੋਈ ਫਾਇਦਾ ਨਹੀਂ ਹੈਗਾ। ਇਹਦੇ ਨਾਲ ਆਪਾਂ ਲਗਾਈ ਹੈ ਇਦਾਂ ਚਿਕਨ ਦੀ ਬਾਟਮ। ਇਹਦੀ ਤੁਸੀਂ ਬਾਟਮ ਬਣਾਓ, ਪਲਾਜ਼ੋ ਬਣਾਓ, ਕੁਛ ਮਰਜ਼ੀ ਬਣਾਓ, ਤੁਹਾਡੀ ਚੋਇਸ ਹੈਗੀ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਵਿੱਚ ਆਲ ਓਵਰ ਵੀ ਹੈਗਾ ਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋ ਆਲ ਓਵਰ, ਇਹ ਵੀ ਲਵਲੀਨ ਦਾ ਹੀ ਹੈਗਾ, ਤਾਂ ਤੁਸੀਂ ਇਹ ਵੀ ਲੈ ਸਕਦੇ ਹੋਗੇ। ਇਹਨਾਂ ਦਾ ਪ੍ਰਾਈਸ ਤੁਸੀਂ WhatsApp ਤੇ ਪੁੱਛ ਸਕਦੇ ਹੋਗੇ। ਸੌਰੀ, ਮੇਰੇ ਮਾਈਂਡ ਚੋਂ ਸਕਿਪ ਹੋ ਗਿਆ ਕਿਉਂਕਿ ਸੂਟ ਬਹੁਤ ਨੀਚੇ ਚਲੇ ਗਏ, ਤੇ ਤੁਸੀਂ WhatsApp ਤੇ ਪੁੱਛ ਲਿਓ। ਆ ਫਿਰ ਉਹੀ ਪ੍ਰਾਈਸ ਵਾਲੇ ਸੂਟ ਨੇਗੇ ਜਿਹੜੇ ਮੈਂ ਪਹਿਲਾਂ ਪਿਛਲੀ ਵੀਡੀਓ 'ਚ ਦਿਖਾਏ ਗਏ ਨੇ। 1400, ਇਹਨਾਂ ਦਾ ਪ੍ਰਾਈਸ 1400 ਹੈ। ਇਹ ਇਹਦੀ ਬਾਟਮ ਹੈਗੀ। ਆਫ ਵਾਈਟ ਕਲਰ ਹੈਗਾ ਇਹਦੇ ਵਿੱਚ ਇੱਕ। ਇਹਦੀ ਬਾਟਮ ਹੈਗੀ ਨਾਲ। ਯੈਲੋ ਕਲਰ ਹੈਗਾ। ਇਹਦੇ ਵਿੱਚ ਇੱਕ ਇੱਕ ਸੂਟ ਅਵੇਲੇਬਲ ਆ, ਉਹ ਵੀ ਕਿਸੇ ਕਿਸੇ ਚ, ਇਹ ਨਹੀਂ ਹੈਗਾ ਵੀ ਸਾਰੇ ਜਿੰਨੇ ਮੈਂ ਤੁਹਾਨੂੰ ਦਿਖਾਏ ਨੇਗੇ ਉਹ ਚੋਂ। ਇੱਕ ਵਾਰ ਤੁਸੀਂ WhatsApp ਤੇ ਪੁੱਛ ਸਕਦੇ ਹੋ ਸਕਰੀਨਸ਼ਾਟ ਭੇਜ ਕੇ ਵੀ ਹੈਗਾ ਇਹਦੇ ਨਾਲ ਦਾ ਸੂਟ, ਤਾਂ ਤੁਹਾਨੂੰ ਮੈਂ ਦੱਸ ਦੂੰਗੀ। ਇਹਦੇ ਨਾਲ ਵੀ ਹੈਗੀ ਹੈਗੀ ਪਲੇਨ ਬਾਟਮ। ਗਰਮੀਆਂ ਵਾਲੇ ਸੂਟ ਨੇ ਸਾਰੇ। ਪੀਚ ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਪਲੇਨ ਬਾਟਮ ਹੈਗੀ। ਇਹ ਵੀ ਹੈਗਾ ਗਾ all over, sorry, matching suit ਹੈਗਾ। ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋਗੇ।
ਇਹਦੇ ਨਾਲ ਹੈਗੀ ਹੈਗੀ ਮੈਚਿੰਗ ਬਾਟਮ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੀ ਫਾਸਟ ਬੁਕਿੰਗ ਕਰਵਾ ਸਕਦੇ ਹੋਗੇ। ਤੇ ਜਿਹੜੀ ਇਹ ਸੂਟਾਂ ਦੀ ਪੇਮੈਂਟ ਹੈ, ਫੁੱਲ ਪੇਮੈਂਟ ਹੋਊਗੀ। ਜਿੱਦਾਂ ਤੁਸੀਂ ਕੋਈ ਵੀ ਆਪਣਾ ਵਿਆਹ ਸ਼ਾਦੀ ਵਾਲਾ ਆਰਡਰ ਦੇਣਾ ਗਾ ਜਾਂ ਪਾਰਟੀ ਵੇਅਰ ਸੂਟ ਬਣਵਾਉਣੇ ਨੇ, ਉਹਨਾਂ ਦੀ ਹਾਫ ਪੇਮੈਂਟ ਹੁੰਦੀ ਆ, ਕਿਉਂਕਿ ਉਹਨਾਂ ਤੇ ਬਣਨ ਤੇ ਵੀ ਟਾਈਮ 20 ਤੋਂ 25 ਦਿਨ ਲੱਗ ਜਾਂਦੇ ਨੇ ਇੱਕ ਸੂਟ ਨੂੰ। ਤਾਂ ਕਰਕੇ ਪਲੀਜ਼ ਆਪਣਾ ਆਰਡਰ ਹੈ ਜਿਹੜਾ ਪਹਿਲਾਂ ਦਿਆ ਕਰੋ, ਟਾਈਮ ਤੇ ਬਿਲਕੁਲ ਵੀ ਆਰਡਰ ਨਾ ਦਿਆ ਕਰੋ, ਕਿਉਂਕਿ ਬਹੁਤ ਫਿਰ ਅੱਗੇ ਵੀ ਕਸਟਮਰ ਦੇ ਆਰਡਰ ਚੱਲ ਰਹੇ ਹੁੰਦੇ ਨੇਗੇ, ਫਿਰ ਉਹਨਾਂ ਦੇ ਸੂਟ ਟਾਈਮ ਤੇ ਨਹੀਂ ਜਾਂਦੇ ਹੈਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ, ਸੂਟ ਪਸੰਦ ਆਏ ਹੋਣਗੇ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।